ਪੰਜਾਬ ਦੇ ਵਿੱਚ ਜਿਹੜਾ ਹੈਗਾ ਲੱਡੀਆਂ ਲੱਡੀਆਂ ਬਹੁਤ ਮਸ਼ਹੂਰ ਆ, ਪਰ ਇੱਥੇ ਜਿਹੜਾ ਹੈਗਾ ਲਖਨਪੁਰ ਦੇ ਵਿੱਚ ਜਿਹੜਾ ਹੈਗਾ ਲੱਡੂ ਬਹੁਤ ਮਸ਼ਹੂਰ ਆ। ਲੱਡੂ ਖਾਣ ਵਾਸਤੇ ਅੱਜ ਅਸੀਂ ਜਿਹੜਾ ਹੈਗਾ ਇੱਥੇ ਰੁਕੇ ਸੀਗੇ, ਕਿਉਂਕਿ ਲਖਨਪੁਰ ਦੇ ਵਿੱਚ ਖਾਸ ਕਰਕੇ ਇੱਕ ਕਹਾਵਤ ਆ ਕਿ ਲਖਨਪੁਰ ਦੇ ਜਿਹੜੇ ਲੱਡੂ ਨਹੀਂ ਖਾਦੇ ਉਹਨੇ ਕੁਝ ਨਹੀਂ ਖਾਦਾ। ਤੇ ਸਾਡੇ ਨਾਲ ਵੀਰ ਨੇ, ਅਸੀਂ ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਨੂੰ ਕਿੰਨਾ ਚਿਰ ਹੋ ਗਿਆ ਇਹ ਲੱਡੂ ਬਣਾਉਂਦਿਆਂ ਨੂੰ ਤੇ ਕੀ ਇਹ ਕਹਿਣਾ ਚਾਹੁੰਦੇ ਨੇ? ਹਾਂਜੀ ਵੀਰ ਜੀ, ਕੀ ਨਾਮ ਜੀ?
ਉਹ ਸਾਡੇ ਚਾਚੇ ਨਾਲ ਚੱਲਦਾ ਹੈ ਤਾਰਾ ਚਾਟ ਹਾਊਸ।
ਕਿੰਨਾ ਚਿਰ ਹੋ ਗਿਆ ਜਿਹੜੇ ਇਹ ਲੱਡੂ ਤਿਆਰ ਕਰਦੇ ਆ?
ਉੱਨੀ ਸੌ ਛਪੰਜਾ ਦਾ ਕੰਮ ਹੈ।
ਉੱਨੀ ਸੌ ਛਪੰਜਾ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੈਗੇ ਆ। ਇਹਦੇ ਵਿੱਚ ਕੀ ਕੀ ਮਟੀਰੀਅਲ ਜਿਹੜਾ ਹੈਗਾ ਯੂਜ਼ ਕਰਦੇ ਹੈਗੇ ਆ?
ਇਹ ਚਨੇ ਦੀ ਦਾਲ ਆ ਭਾਈ, ਚਨੇ ਦੀ ਦਾਲ ਦੇ ਲੱਡੂ ਬਣਦੇ ਆ। ਇਹ ਆਪਣੇ ਮਸਾਲੇ ਜੋ ਵੀ ਪਾ ਸਕਦੇ, ਜਿਹੜੇ ਸਪਾਈਸੀ ਬਣਾਉਣੇ, ਨਾਰਮਲ ਬਣਾ ਲਓ, ਦਹੀਂ ਭੱਲਾ ਵਗੈਰਾ, ਮਿਰਚੀ ਪਕੌੜਾ।
ਪਰ ਜੇਕਰ ਗੱਲ ਕਰੀਏ, ਆਪਾਂ ਲਖਨਪੁਰ ਦੇ ਵਿੱਚ ਖੜੇ ਆ, ਲਖਨਪੁਰ ਦੇ ਵਿੱਚ ਜਗ੍ਹਾ ਜਗ੍ਹਾ ਜਿਹੜੇ ਹੈਗੇ ਆ ਲੱਡੀਆਂ ਲੱਡੂ ਆਪਾਂ ਦਿਖਾਈ ਦਿੰਦੇ ਆ, ਪਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਹ ਚੀਜ਼ ਬਹੁਤ ਘੱਟ ਦੇਖਣ ਨੂੰ ਮਿਲਦੀ।
ਹਾਂਜੀ,
ਕਿਸ ਤਰ੍ਹਾਂ ਕਹਿੰਦੇ, ਕੀ ਕਹੋਗੇ?
ਇਹ ਤਾਂ ਸਰ ਸਾਡੇ ਬਾਬੇ ਹੋਣੀ ਜੋ ਕਰਦੇ ਰਹੇ ਨਾ, ਉਦੋਂ ਦਾ ਕੰਮ ਚੱਲਦਾ ਪਿਆ ਇੱਕ ਸੌ ਪੰਜਾਹ ਦਾ।
ਤੇ ਬਾਬੇ ਜਿਹੜੇ ਪਰਦਾਦੇ ਸੀਗੇ ਤੁਹਾਡੇ, ਇਹੀ ਕੰਮ ਕਰਦੇ ਸੀਗੇ?
ਹਾਂਜੀ, ਥੋੜੇ
ਕਿੰਨਾ ਕਿੰਨਾ ਸਮਾਂ ਉਹਨਾਂ ਨੂੰ ਹੋ ਗਿਆ ਤੇ ਉਸ ਤੋਂ ਬਾਅਦ ਤੁਹਾਨੂੰ ਕਿੰਨਾ ਚਿਰ ਹੋ ਗਿਆ?
ਹੁਣ ਆਹੀ ਤੀਜੀ ਪੀੜ੍ਹੀ ਆਹੀ ਕੰਮ ਕਰ ਰਹੀ ਹੈ।
ਤੀਜੀ ਪੀੜ੍ਹੀ ਕੰਮ ਕਰ ਰਹੀ ਆ। ਜਿਹੜੇ ਇਹ ਵੀਡੀਓ ਦੇਖ ਰਹੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਇਹੋ ਹੀ ਕਹਿਣਾ ਵੀ ਜਿਹੜਾ ਵੀ ਆਏਗਾ ਸਾਡੇ ਜੰਮੂ ਕਸ਼ਮੀਰ ਦੇ ਵਿੱਚ ਲੱਡੂ ਖਾ ਕੇ ਦੇਖਣ ਤੇ ਸਭ ਤੋਂ ਸਵਾਦ ਪਾਈ ਸਕਦੇ।
ਕਿਹਾ ਜਾਂਦਾ ਆ ਕਿ ਲਖਨਪੁਰ ਦੇ ਵਿੱਚ ਜੇਕਰ ਤੁਸੀਂ ਲੱਡੂ ਨਹੀਂ ਖਾਦੇ ਤਾਂ ਤੁਹਾਡਾ ਜਾਣਾ ਕੋਈ ਫਾਇਦਾ ਨਹੀਂ ਹੈਗਾ। ਤੇ ਇਹਦਾ ਕੀ ਕਾਰਨ ਆ ਕਿ ਇਹ ਕਿਉਂ ਕਹਾਵਤ ਬਣੀ ਆ?
ਸਾਡਾ ਬਾਈ ਦੇਖੋ ਇੱਥੇ ਉਹ ਚੱਲਦਾ ਆ ਵੀ ਜਿੱਦਾਂ ਵੀ ਹੁਣ ਕੋਈ ਵੀ ਬਾਹਰੋਂ ਆਏਗਾ, ਇੱਥੇ ਖਾ ਕੇ ਜਾਏਗਾ, ਸਾਡਾ ਜੰਮੂ ਕਸ਼ਮੀਰ ਦਾ ਨਾਂ ਹੀ ਉੱਥੇ ਮਸ਼ਹੂਰ ਹੋਏਗਾ।
ਤੇ ਜੇਕਰ ਸਮੇਂ ਦੀ ਗੱਲ ਕਰੀਏ ਤਾਂ ਸਮਾਂ ਕੀ ਰਹਿੰਦਾ ਆ ਜਿਹੜਾ ਇਹ ਲੱਡੂਆਂ ਦਾ ਹੈਗਾ ਤੁਹਾਡਾ?
ਹਾਂਜੀ, ਤੇ ਹੋਈ ਹੈ ਹੁਣ ਜੋ ਕਹਿਤਾ ਤੁਹਾਨੂੰ ਮੈਂ
ਸਮਾਂ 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 ਕਿੰਨਾ ਰਹਿੰਦਾ ਤੁਹਾਡਾ? ਚੌਵੀ ਘੰਟੇ ਰਹਿੰਦਾ ਜਾਂ ਕਿਸ ਤਰ੍ਹਾਂ ਰਹਿੰਦਾ?
ਚੌਵੀ ਘੰਟੇ ਚੱਲਦਾ, ਚੌਵੀ ਘੰਟੇ, ਚੌਵੀ ਘੰਟੇ।
ਜੇਕਰ ਗੱਲ ਕਰੀਏ ਤਾਂ ਲਖਨਪੁਰ ਦੇ ਵਿੱਚ ਖੜੇ ਆ। ਲਖਨਪੁਰ ਦੇ ਵਿੱਚ ਜਿਹੜਾ ਹੈਗਾ ਲੱਡੂ ਬਹੁਤ ਮਸ਼ਹੂਰ ਕਹੇ ਜਾਂਦੇ ਆ, ਕਿਉਂਕਿ ਹਰ ਇੱਕ ਵਿਅਕਤੀ ਜਿਹੜਾ ਵੀ ਇੱਥੇ ਆਂਦਾ ਆ ਲੱਡੂ ਜ਼ਰੂਰ ਖਾਂਦਾ ਆ। ਪਰ ਅੱਜ ਲਖਨਪੁਰ ਦੇ ਵਿੱਚ ਖੜੇ ਆ, ਲਖਨਪੁਰ ਦੇ ਵਿੱਚ ਜਿਹੜਾ ਹਰ, ਹਰ ਇੱਕ ਦੁਕਾਨ ਤੇ ਤੁਹਾਨੂੰ ਲੱਡੂ, ਜੇਕਰ ਆਪਾਂ ਪੰਜਾਬ ਦੇ ਵਿੱਚ ਲੱਡੀਆਂ ਦੀ ਗੱਲ ਕਰੀਏ ਤਾਂ ਲੱਡੀਆਂ ਕਹੀਆਂ ਜਾਂਦੀਆਂ। ਤੇ ਲਖਨਪੁਰ ਦੇ ਵਿੱਚ ਖੜੇ ਆ, ਇੱਕ ਵੀਰ ਜੀ ਸਾਡੇ ਨਾਲ, ਗੱਲ ਜ਼ਰੂਰ ਕਰਾਂਗੇ।
ਭਾਈ ਲੋ।
ਜੇਕਰ ਗੱਲ ਕਰੀਏ ਤਾਂ ਲੜਕੀਆਂ ਲੜਕਿਆਂ ਤੋਂ ਘੱਟ ਨਹੀਂ ਹੈਗੀਆਂ। ਇਹਨਾਂ ਦੀ ਇੱਕ ਲੜਕੀ ਆ ਜਿਹੜੀ ਕਿ ਪੜ੍ਹ ਰਹੀ ਹੈਗੀ ਆ ਤੇ ਇਹਨਾਂ ਵੱਲੋਂ ਜਿਹੜਾ ਮਿਹਨਤ ਕਰਕੇ ਜਿਹੜਾ ਹੈਗਾ ਇਸ ਕੰਮ ਨੂੰ ਚਲਾਇਆ ਜਾ ਰਿਹਾ। ਸਾਡੇ ਨਾਲ ਵੀਰ ਨੇ ਜਿਹੜੇ ਕਿ ਇਸ ਵੇਲੇ ਦੁਕਾਨਾਂ ਚਲਾ ਰਹੇ ਨੇ ਲੱਡੂਆਂ ਦੀਆਂ। ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਹਨਾਂ ਨੂੰ ਲੱਡੂ ਕਹੇ ਜਾਂਦੇ ਨੇ ਤੇ ਇੱਥੇ ਵੀ ਹੁਣ ਲੱਡੂ ਮਸ਼ਹੂਰ ਨੇ। ਲਖਨਪੁਰ ਦੇ ਵਿੱਚ ਖੜੇ ਆ। ਲਖਨਪੁਰ ਦੇ ਵਿੱਚ ਜਿਹੜਾ ਹੈਗਾ ਵਾ ਸਾਡੇ ਨਾਲ ਵੀਰ ਨੇ, ਵੀਰ ਜੀ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਜਿਹੜਾ ਹੈਗਾ ਕੰਮ ਕਰਦਿਆਂ ਨੂੰ। ਹਾਂਜੀ ਵੀਰ ਜੀ, ਕੀ ਨਾਮ ਜੀ?
ਸਰ, ਮੇਰਾ ਨਾਮ ਰਵੀ ਕੁਮਾਰ ਹੈ।
ਰਵੀ ਜੀ, ਜੇਕਰ ਗੱਲ ਕਰੀਏ ਤੁਹਾਡੇ ਲਖਨਪੁਰ ਦੇ ਵਿੱਚ ਖੜੇ ਆ, ਲਖਨਪੁਰ ਦੇ ਵਿੱਚ ਜਿਹੜੇ ਲੱਡੂ ਬੜੇ ਮਸ਼ਹੂਰ ਆ, ਕੀ ਕਾਰਨ ਲੱਗਦਾ?
ਸਰ, ਸਾਡੀ ਚਣੇ ਦਾਲ ਪਿਓਰ ਦਾਲ ਹੁੰਦੀ ਹੈ, ਅਸੀਂ ਕੋਈ ਮਿਲਾਵਟ ਨਹੀਂ ਹੈਗੀ। ਅਸੀਂ ਖੁਦ ਪਿੱਠੀ ਕਰਨੇ ਆ, ਹੱਥ ਨਾਲ ਪੀਸਨੇ ਆ। ਇਸ ਕਾਰਨ ਸਾਡੇ ਫੇਮਸ ਡਿਸ਼ ਹੈ ਭੱਲੇ, ਤੇ ਤਾਂ ਹੀ ਸਾਡੇ ਜ਼ਿਆਦਾ ਇਹੀ ਲੋਕੀ ਪਸੰਦ ਕਰਦੇ ਨੇ ਖਾਣਾ।
ਕਿੰਨਾ ਸਮਾਂ ਹੋ ਗਿਆ, ਜੇਕਰ ਗੱਲ ਕਰੀਏ ਤਾਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ?
ਸਰ, ਮੈਂ ਦੋ ਹਜ਼ਾਰ ਇੱਕ ਤੋਂ ਲਗਾਈ ਇੱਥੇ।
ਤੇ ਚੌਵੀ ਘੰਟੇ ਦੇ ਵਿੱਚ ਕੰਮ ਚੱਲਦਾ ਜਾਂ?
ਚੌਵੀ ਘੰਟੇ ਕਰਦਾ ਚੱਲਦਾ ਜੀ।
ਚੌਵੀ ਘੰਟੇ ਕੰਮ ਚੱਲਦਾ?
ਹਾਂਜੀ ਹਾਂਜੀ, ਚੌਵੀ ਘੰਟੇ ਕਰਦਾ।
ਤੇ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਬਲਿਕ ਇਹੀ ਕਹਿੰਦੇ ਕਿ ਚਲੋ ਜੇ ਅੱਛੀ ਚੀਜ਼ ਲੱਗਦੀ ਹੈ ਤਾਂ ਅਸੀਂ ਪਬਲਿਕ ਤਾਂ ਹੀ ਖਾਂਦੀ ਹੈ ਕਿ ਚੀਜ਼ ਅੱਛੀ ਹੈ। ਤਾਂ ਅਸੀਂ ਤਾਂ ਹੀ ਜਿਹੜਾ ਕੋਈ ਆਉਂਦਾ, ਬਾਹਰੋਂ ਆਉਂਦਾ, ਲੋਕਲ ਹੈਗਾ, ਸਾਰੇ ਇਹੀ ਲੱਡੂ ਖਾਂਦੇ ਨੇ ਇੱਥੇ ਆ ਕੇ।
ਲਖਨਪੁਰ ਦੇ ਵਿੱਚ ਜਿਹੜਾ ਹੈਗਾ ਲੱਡੂ ਬਹੁਤ ਮਸ਼ਹੂਰ ਆ। ਲੱਡੂ ਜਿਹੜੇ ਹੈਗੇ ਆ, ਜ਼ਰੂਰ ਜੇਕਰ ਤੁਸੀਂ ਲਖਨਪੁਰ ਦੇ ਵਿੱਚ ਆਉਂਦੇ ਆ ਤਾਂ ਜ਼ਰੂਰ ਖਾਓ, ਕਿਉਂਕਿ ਹਰ ਇੱਕ ਵਿਅਕਤੀ ਜਿਹੜਾ ਹੈਗਾ ਇੱਥੇ ਮਿਹਨਤ ਕਰਕੇ ਪੈਸਾ ਕਮਾ ਰਿਹਾ ਹੈਗਾ। ਤੇ ਇੱਕ ਵਾਰੀ ਅਸੀਂ ਜ਼ਰੂਰ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਇੱਥੇ ਹਰ ਇੱਕ ਦੁਕਾਨ ਤੇ ਤੁਹਾਨੂੰ ਲੱਡੂ ਮਿਲਣਗੇ। ਲੱਡੂ ਜਿਹੜੇ ਹੈਗੇ ਆ ਲਖਨਪੁਰ ਦੇ ਕਾਫੀ ਮਸ਼ਹੂਰ ਹੈਗੇ ਆ। ਇੱਥੇ ਹਰ ਇੱਕ ਵਿਅਕਤੀ ਜਿਹੜਾ ਹੈਗਾ ਰੁਕ ਕੇ, ਗੱਡੀਆਂ ਰੋਕ ਕੇ ਆਪਣੀਆਂ ਲੱਡੂ ਖਾਣ ਲਈ ਰੁਕਦਾ ਹੈਗਾ ਵਾ, ਚਾਹੇ ਉਹ ਪੰਜਾਬ ਦੀ ਗੱਡੀ ਹੋਵੇ, ਚਾਹੇ ਉਹ ਕਿਸੇ ਜਗ੍ਹਾ ਦੀ ਵੀ ਗੱਡੀ ਹੋਵੇ, ਇੱਥੇ ਜ਼ਰੂਰ ਰੁਕਦੀ ਹੈਗੀ ਆ। ਬਾਜ਼ਾਰ ਦੇ ਵਿੱਚ ਘੱਟੋ ਘੱਟ ਨਹੀਂ, ਜੇਕਰ ਕੋਈ ਵੀ ਕਿਸੇ ਪਾਸੇ ਵੀ ਨਜ਼ਰ ਮਾਰੋਗੇ ਤਾਂ ਸਾਡਾ ਕੈਮਰਾਮੈਨ ਜਿਹੜਾ ਹੈਗਾ ਉਹ ਤੁਹਾਨੂੰ ਦਿਖਾ ਰਿਹਾ ਹੈਗਾ ਕਿ ਹਰ ਜਗ੍ਹਾ ਲੱਡੂ ਹੀ ਲੱਡੂ ਤੁਹਾਨੂੰ ਜਿਹੜੇ ਹੈਗੇ ਆ ਦਿਖਾਈ ਦੇਣਗੇ। ਹਰ ਇੱਕ ਗੱਡੀਆਂ ਜਿਹੜੀਆਂ ਹੈਗੀਆਂ ਇੱਥੇ ਪੰਜਾਬ ਤੋਂ, ਹਰਿਆਣੇ ਤੋਂ, ਹਿਮਾਚਲ ਤੋਂ, ਜਿੱਧਰੋਂ ਵੀ ਆ ਰਹੀਆਂ ਹੈਗੀਆਂ ਵਾ, ਉਹ ਜ਼ਰੂਰ ਆ ਕੇ ਰੁਕਦੀਆਂ ਨੇ। ਤੇ ਜੇਕਰ ਗੱਲ ਕਰੀਏ ਤਾਂ ਲੱਡੂਆਂ ਦੀਆਂ ਦੁਕਾਨਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਲੱਡੂ ਜਿਹੜੇ ਹੈਗੇ ਆ ਇੱਥੇ ਮਸ਼ਹੂਰ ਹੈਗੇ ਆ ਲਖਨਪੁਰ ਦੇ ਵਿੱਚ। ਚਾਹੇ ਜਿਹੜੀ ਮਰਜ਼ੀ ਦੁਕਾਨ ਤੇ ਆਓ ਤੇ ਲੱਡੂ ਜ਼ਰੂਰ ਖਾਓ, ਕਿਉਂਕਿ ਜਿਹੜਾ ਵੀ ਬੰਦਾ ਵੈਸ਼ਨੋ ਦੇਵੀ ਜਾਂਦਾ, ਮਹਾਮਾਈ ਦੇ ਦਰਸ਼ਨ ਕਰਨ ਜਾਂਦਾ ਤੇ ਇੱਥੇ ਆ ਕੇ ਲੱਡੂ ਖਾ ਕੇ ਜ਼ਰੂਰ ਜਾਂਦਾ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਲਖਨਪੁਰ। ਕੀ ਨਾਮ ਜੀ ਆਪਣਾ?
ਕੁਲਦੀਪ ਸਿੰਘ।
ਕੁਲਦੀਪ ਜੀ, ਕਿਹੜੀ ਜਗ੍ਹਾ ਤੋਂ?
ਮੈਂ ਲਖਨਪੁਰ ਤੋਂ ਜੀ।
ਲਖਨਪੁਰ ਤੋਂ ਆ। ਇਹ ਕਿਉਂ ਕਿਹਾ ਜਾਂਦਾ ਕਿ ਜਿਹਨੇ ਲਖਨਪੁਰ ਦੇ ਲੱਡੂ ਨਾ ਖਾਦੇ ਉਹਨੇ ਜਿਹੜਾ ਹੈਗਾ ਇਹ ਯਾਤਰਾ ਹੀ ਨਾ ਸਹੀ ਕੀਤੀ?
ਉਹ ਜੀ, ਇਹ ਲੱਡੂ ਹਰ ਇਨਸਾਨ ਜਿਹੜਾ ਵੀ ਵੈਸ਼ਨੋ ਦੇਵੀ ਆ ਰਿਹਾ ਨਾ, ਉਹ ਸਪੈਸ਼ਲ ਵੈਰਾਈਟੀ ਲਖਨਪੁਰ ਦੇ ਵਿੱਚ ਇਹੀ ਹੈ, ਦਾਲ ਬੜੇ, ਚਨੇ ਦੀ ਦਾਲ ਦੇ ਬਣਦੇ ਨੂੰ ਫਰਾਈ ਕੀਤਾ ਜਾਂਦਾ, ਮੂਲੀ ਚਟਨੀ ਲਾ ਕੇ ਪੱਤਾ ਤਿਆਰ ਕਰਕੇ ਗ੍ਰਾਹਕ ਨੂੰ, ਗ੍ਰਾਹਕ ਆਪਣੇ ਆਪ ਹੀ ਕਹਿੰਦਾ ਕਿ ਪੰਜ ਸੱਤ ਪੱਤੇ ਹੋਰ ਲਾ ਦੇ।
ਹੂੰ ਤੇ ਇਹਨਾਂ ਨੂੰ ਜਿਹੜਾ ਹੈਗਾ ਤੁਹਾਡੇ ਲਖਨਪੁਰ ਦੇ ਵਿੱਚ ਵੀ ਲੱਡੂ ਹੀ ਕਿਹਾ ਜਾਂਦਾ ਜਾਂ ਹੋਰ ਕੁਝ ਕਿਹਾ ਜਾਂਦਾ ਇਹਨਾਂ ਨੂੰ?
ਨਹੀਂ ਜੀ, ਇਹਨੂੰ ਭੱਲੇ ਕਿਹਾ ਜਾਂਦਾ, ਦਾਲ ਬੜੇ ਕਿਹਾ ਜਾਂਦਾ, ਮਿਰਚ ਪਕੌੜਾ ਕਿਹਾ ਜਾਂਦਾ।
ਨਹੀਂ, ਇਹ ਤਾਂ ਅਲੱਗ-ਅਲੱਗ ਪਕੌੜੇ ਦਾ ਅਲੱਗ ਹੋ ਗਏ ਨਾ।
ਹਾਂਜੀ, ਤਿੰਨ ਹੀ ਆਈਟਮਾਂ।
ਜੇ ਆਪਾਂ ਲੱਡੂਆਂ ਦੀ ਗੱਲ ਕਰੀਏ, ਜਿਹੜੇ ਪੰਜਾਬ ਦੇ ਵਿੱਚ ਆਪਾਂ ਲੱਡੀਆਂ ਕਹਿੰਦੇ ਆ, ਲੱਡੂ ਕਹਿੰਦੇ ਆ, ਉਹ ਤੁਹਾਡੇ ਲਖਨਪੁਰ ਦੇ ਵਿੱਚ ਵੀ ਲੱਡੂ ਹੀ ਕਹਿੰਦੇ ਆ ਜਾਂ ਹੋਰ ਕੁਛ ਇਹਦਾ ਨਾਮ ਹੈਗਾ ਵਾ?
ਨਹੀਂ ਜੀ, ਇੱਥੇ ਭੱਲੇ ਕਹਿੰਦੇ ਆ ਇਹਨਾਂ ਨੂੰ।
ਅੱਛਾ, ਭੱਲੇ ਕਹਿੰਦੇ ਆ, ਦਾਲ ਭੱਲੇ।
ਹਾਂਜੀ, ਦਾਲ ਭੱਲੇ। ਹਾਂਜੀ।
ਤੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਪੰਤਾਲੀ ਸਾਲ ਮੇਰੀ ਏਜ ਹੋ ਗਈ ਹੈ ਸਰ।
ਸੰਤਾਲੀ ਸਾਲ। ਸੰਤਾਲੀ ਸਾਲ ਦੇ ਵਿੱਚ ਜਿਹੜਾ ਇਹ ਬਾਜ਼ਾਰ ਹੈਗਾ ਇਸੇ ਤਰ੍ਹਾਂ ਹੀ ਲੱਗਦਾ ਹੈਗਾ?
ਨਹੀਂ ਸਰ, ਇਹ ਤੇ ਕਮ ਸੇ ਕਮ ਕੋਈ ਪੰਦਰਾਂ ਸਾਲ ਤੋਂ ਅਠਾਰਾਂ ਸਾਲ ਤੋਂ ਲੱਗ ਰਿਹਾ। ਪਹਿਲੇ ਤੇ ਆਮ ਛਾਪੜੀ ਵਾਲੇ ਹੁੰਦੇ ਸੀ, ਘਰਾਂ ਦੇ ਵਿੱਚ ਬਣਾਉਂਦੇ ਸੀ ਲੋਕ, ਛਾਪੜੀ ਵਾਲਿਆਂ ਨੂੰ ਕਮਿਸ਼ਨ ਤੇ ਦੇ ਦਿੰਦੇ ਸੀਗੇ ਤੇ ਸ਼ਾਮ ਨੂੰ ਉਹਨਾਂ ਜਿਹੜਾ ਵੀ ਸਮਾਨ ਉਹਨਾਂ ਛਾਪੜੀ ਦਾ ਹੁੰਦਾ, ਚਮਚੀਆਂ ਵਗੈਰਾ, ਚਟਨੀ ਵਾਲੇ ਭਾਂਡੇ ਸਭ ਉਹਨਾਂ ਦੇ ਘਰ ਹੀ ਰੱਖ ਲੈਣੇ।
ਹੂੰ ਅੱਛਾ,
ਸਵੇਰੇ ਆਪਣੇ ਕੋਲੋਂ ਸਮਾਨ ਜਿਹੜਾ ਵੀ ਲਿਆਉਣਾ ਹੁੰਦਾ ਤਿਆਰ ਕਰਕੇ ਭੱਲੇ ਘਰ ਵਾਲਿਆਂ ਕੋਲੋਂ ਲੈਣੇ, ਬਾਕੀ ਸਮਾਨ ਆਪਣਾ ਹੁੰਦਾ ਉਹਨਾਂ ਦਾ।
ਜੇ ਛਾਪੜੀ ਦੀ ਗੱਲ ਕਰੀਏ ਤਾਂ ਛਾਪੜੀਆਂ ਤਾਂ ਆਪਾਂ ਪੰਜਾਬ 'ਚ ਵੀ ਬਹੁਤ ਦੇਖਦੇ ਹੈਗੇ ਆ, ਪਰ ਇੱਥੇ ਲੋਕ ਜਿਹੜੇ ਹੈਗੇ ਆ ਜ਼ਿਆਦਾ ਹੀ ਜਿਹੜੇ ਹੈਗੇ ਆ ਕਾਫੀ ਦੁਕਾਨਦਾਰ ਦੇਖਣ ਨੂੰ ਮਿਲਦੇ ਆ ਕਿ ਜਿਹੜੇ ਆਪਾਂ ਭੱਲੇ ਕਹਿ ਸਕਦੇ ਆ, ਤੁਸੀਂ ਜਿਹੜੇ ਭੱਲੇ ਕਹਿੰਦੇ ਆ, ਦਾਲ ਭੱਲੇ, ਇਹ ਜਿਹੜੇ ਹੈਗੇ ਆ ਜਗ੍ਹਾ ਜਗ੍ਹਾ ਦੇਖਣ ਨੂੰ ਮਿਲ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਕੀ ਇਹ ਜਿਹੜੇ ਇਹਨਾਂ ਦੇ ਦਾਦੇ ਪੜਦਾਦੇ ਹੈਗੇ ਉਹਨਾਂ ਦਾ ਵੀ ਇਹੀ ਕਾਰੋਬਾਰ ਸੀਗਾ ਜਾਂ ਹੋਰ ਵੀ ਇੱਥੇ ਕੋਈ ਕਾਰੋਬਾਰ ਦਾ ਜਿਹੜਾ ਹੈਗਾ ਮੇਨ ਗਿਣਿਆ ਜਾਂਦਾ ਹੈਗਾ?
ਨਹੀਂ ਜੇ ਬਾਬੇ ਪੜਦਾਦਿਆਂ ਦੇ ਹੁੰਦੇ ਹੀ ਕੰਮ ਚੱਲਦੇ ਆ, ਜੋ ਵੀ ਕੰਮ ਚੱਲਦੇ ਆ ਇੱਥੇ ਭੱਲੇ ਦੇ, ਦਾਲ ਭੱਲੇ ਦੇ, ਉਹ ਦਾਦਿਆਂ ਪੜਦਾਦਿਆਂ ਦੇ ਹੁੰਦੇ ਚੱਲਦੇ ਆ।
ਜਿਹੜਾ ਲਖਨਪੁਰ ਹੈਗਾ ਇਹ ਕਿਉਂ ਮਸ਼ਹੂਰ ਹੈ? ਇਸੇ ਕਰਕੇ ਮਸ਼ਹੂਰ ਹੈਗਾ।
ਹਾਂਜੀ ਸਰ, ਹਾਂਜੀ, ਇੱਥੇ ਇੱਕ ਇਹ ਚੀਜ਼ ਮਸ਼ਹੂਰ ਹੈ। ਦੂਜਾ ਲਖਨਪੁਰ ਦੇ ਵਿੱਚ ਕਿਲ੍ਹਾ ਆ, ਕਿਲ੍ਹੇ ਵਾਲੀ ਮਾਤਾ ਦਾ ਮੰਦਿਰ ਹੈ, ਬਹੁਤ ਜ਼ਿਆਦਾ ਮਸ਼ਹੂਰ ਹੈਗਾ ਜੀ।
ਹੂੰ ਜੇਕਰ ਤੁਸੀਂ ਲਖਨਪੁਰ ਦੇ ਵਿੱਚ ਆਉਂਦੇ ਆ ਤਾਂ ਇਹ ਜਿਹੜੇ ਦਹੀਂ ਭੱਲੇ ਭੱਲੇ ਆਪਾਂ ਦਾਲ ਭੱਲੇ ਕਹਿ ਸਕਦੇ ਆ, ਇਹ ਜ਼ਰੂਰ ਖਾ ਕੇ ਜਾਓ, ਕਿਉਂਕਿ ਇੱਥੇ ਹਰ ਇੱਕ ਦੁਕਾਨਦਾਰ ਵੱਲੋਂ ਜਿਹੜਾ ਹੈਗਾ ਇਹ ਤੇ ਕਿਹਾ ਜਾ ਰਿਹਾ ਹੈਗਾ ਕਿ ਇਹ ਜਿਹੜੇ ਦਾਲ ਭੱਲੇ ਹੈਗੇ ਆ, ਜਿਸ ਨੇ ਨਹੀਂ ਖਾਧੇ ਉਹਨੇ ਵੈਸ਼ਨੋ ਦੇਵੀ ਦੀ ਯਾਤਰਾ ਨਹੀਂ ਕੀਤੀ। ਪਰ ਇੱਥੇ ਜਿਹੜਾ ਹੈਗਾ ਵਾ ਕਾਫੀ ਸਮੇਂ ਤੋਂ ਜਿਹੜਾ ਇਹਨਾਂ ਦੇ ਦਾਦੇ ਪੜਦਾਦੇ ਜਿਹੜੇ ਹੈਗੇ ਇਸੇ ਇਸੇ ਕੰਮ ਦੇ ਵਿੱਚ ਨੇ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਲਖਨਪੁਰ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।